ਸਾਡੇ ਪਿੰਡ ਵਾਲਾ ਕਿਵੇਂ ਬੋਲਦਾ ਹੁੰਦਾ ਸਾਧ? ਹਾਂ, ਅਲੱਖ ਆ ਕਿਹੜੀ ਗਲੀ ਚ ਵੜ ਗਿਆ ਮੈਂ ਕੇ ਘਰ ਚ ਤਾਂ ਲੱਗ। ਅਲੱਖ, ਉਹ ਕੋਈ ਹੈਗਾ ਘਰੇ?
ਕੌਣ ਹੈ? ਹਾਂ ਦੱਸ।
ਉਹ ਬੀਬਾ ਕੋਈ ਪਾ ਦੇ ਪੋਲਾ ਪੋਲਾ, ਕੋਈ ਦੁੱਧ ਦਾ ਕੋਲਾ ਪਾ ਦੇ ਸੰਤਾਂ ਨੂੰ।
ਬਸ ਬਾਬਾ ਬਸ, ਕਿਤੋਂ ਹੋਰ ਮੰਗ ਜਾ ਕੇ ਜਾ।
ਓਏ ਬੀਬਾ, ਐ ਨੀ ਸਾਧਨ ਪੁੱਠਾ ਬੋਲੀਦਾ, ਹੋਰ ਕਿਤੋਂ ਮੰਗ ਲਈ? ਐ ਕਰ ਕਰਕੇ ਅਸੀਂ ਲੱਖਾਂ ਰੁਪਇਆ ਲੈਣਾ ਲੋਕਾਂ ਦਾ। ਆਗਾ ਜਾ ਆਗਾ ਜਾ।
ਬਸ ਹੱਥ ਜੋੜੇ, ਮੈਂ ਤਾਂ ਅੱਕੀ ਪਈ ਆਂ ਨਾ ਬਾਬਿਆਂ ਦੇ ਕੋਲੋਂ।
ਓਏ ਬੀਬਾ, ਮੇਰੀ ਗੱਲ ਸੁਣ, ਮੈਨੂੰ ਪਤਾ ਤੂੰ ਪਰੇਸ਼ਾਨ ਐ, ਤੇਰੀ ਪਰੇਸ਼ਾਨੀ ਦਾ ਸਾਰਾ ਹੱਲ ਕਰ ਦੂੰਗਾ।
ਨਾ ਤੈਨੂੰ ਕੀ ਪਤਾ ਬਾਬਾ?
ਓਏ ਬਾਬੇ ਸਭ ਜਾਣੀ ਜਾਣਾ, ਆ ਜਾ ਬਹਿ ਜਾ, ਆ ਜਾ ਬਹਿ ਜਾ ਬਹਿ ਜਾ ਬਹਿ ਜਾ, ਆਹਾ ਆ ਜਾ ਬਹਿ ਜਾ। ਲੈ ਤੇਰਾ ਹੱਥ ਦਿਖਾ ਪਹਿਲਾਂ, ਤੇਰਾ ਸਾਰੇ ਹੱਲ ਕਰ ਦਾਂਗੇ। ਉਹ ਆ ਨਹੀਂ, ਆ ਦਿਖਾ। ਅੱਛਾ, ਉਹ ਕੀ ਪਰੇਸ਼ਾਨੀ ਆ ਮੈਨੂੰ ਦੱਸੇਂਗੀ?
ਬਾਬਾ ਜੀ ਕੀ ਦੱਸਾਂ, ਮੈਂ ਤਾਂ ਬਹੁਤ ਔਖੀ ਹੋਈ ਪਈ ਹੈਗੀ ਘਰ ਤੋਂ। ਮੇਰੀ ਤਾਂ ਨੂੰਹ ਮੇਰੀ ਭੋਰਾ ਗੱਲ ਨਹੀਂ ਮੰਨਦੀ, ਮੇਰੇ ਮੁੰਡੇ ਨੂੰ ਮੁੱਠੀ 'ਚ ਕਰ ਰੱਖਿਆ।
ਅੱਛਾ,
ਨਾ ਮੇਰਾ ਮੁੰਡਾ ਸੁਣੇ ਨਾ ਮੇਰੀ ਨੂੰਹ ਸੁਣੇ। ਉਹ ਇੱਥੋਂ ਕੀ ਮੇਰੇ ਤਾਂ ਘਰ ਵਾਲਾ ਵੀ ਉਹਨਾਂ ਦੀ ਮਿਹਾਤੀ ਕਰਾਉਂਦਾ, ਉਹ ਵੀ ਨਹੀਂ ਸੁਣਦਾ ਮੇਰੇ ਤਾਂ।
ਠੀਕ ਹੈ ਠੀਕ ਹੈ, ਤੇਰੇ ਵੱਸ ਕਰਦੀ ਹੈ ਫਿਰ, ਤੈਨੂੰ ਮੰਨੇਗੀ ਬਾਬਿਆਂ ਨੂੰ?
ਹਾਂ ਬਾਬਾ ਜੀ ਮੰਨੂਗੀ ਮੈਂ।
ਠੀਕ, ਹੱਥ ਦਿਖਾ ਪਹਿਲਾਂ ਫਿਰ।
ਹਾਂ
ਉਹ ਆ ਦਿਖਾ ਬੀਬਾ। ਹਾਂ ਅੱਛਾ, ਹੋਰ ਕੀ ਕਹਿੰਦਾ ਸੀ ਉਹ? ਦੁੱਧ ਪੁੱਛ। ਹਾਂ, ਫਿਰ ਮੈਂ ਸਮੂਸ ਹੈਗੀ ਹੈ ਕਿ ਨਾ ਘਰੇ?
ਬਾਬਾ ਜੀ ਮੈਂਸ ਤਾਂ ਹੈਗੀ ਆ, ਦੁੱਧ ਵਾਲਾ ਘੱਟ ਦਿੰਦੀ ਆ, ਦੁੱਧ ਹੀ ਨਹੀਂ ਹੈਗਾ ਸਾਡੇ ਤਾਂ।
ਉਹ ਦੁੱਧ ਕਿੱਥੋਂ ਦੇ ਦੂਗੀ ਬੀਬਾ? ਆ ਤੁਹਾਡੇ ਖੇਤ ਨੂੰ ਆ ਚਰਾ ਜਾਂਦਾ, ਦੇਖ ਆ ਦੇਖ ਆ ਜਾਂਦਾ।
ਲੈ ਸਾਡੇ ਤਾਂ ਖੇਤ ਹੀ ਨਹੀਂ ਬਾਬਾ ਜੀ।
ਓਏ ਜੇ ਖੇਤ ਨਹੀਂ, ਮੈਸ ਨੂੰ ਹਰਾ ਆਸਮਾਨ ਤੋਂ ਪੱਟਦੇ ਹੋ ਫਿਰ।
ਓਹੋ ਅਸੀਂ ਤਾਂ ਤੂੜੀ ਪਾਉਣੇ ਆ।
ਅੱਛਾ ਅੱਛਾ, ਉਹ ਬੀਬਾ ਤੁਹਾਡੇ ਖੇਤ ਹੈਗਾ, ਆ ਦੇਖ ਚੁਰਾ ਜਾਂਦਾ, ਆ ਦੇਖ, ਉਹ ਤੈਨੂੰ ਥੋੜੀ ਦਿਖੂਗਾ, ਆ ਚਰਾ ਜਾਂਦਾ ਬੀਬਾ, ਜਾਂਦਾ ਨਾ?
ਹਾਂ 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 ਜਾਂਦਾ ਜਾਂਦਾ ਜਾਂਦਾ।
ਹਾਂ, ਆ ਮੌਲਾ ਬਲਦ ਟੱਕਰ ਰਿਹਾ ਤੁਹਾਡੀ ਮੈਸ ਨੂੰ, ਆ ਦੇਖ ਆ ਮੌਲਾ ਬਲਦ ਬੈਠਿਆ ਤੁਹਾਡੀ ਮੈਸ ਕੋਲੇ।
ਅੱਛਾ
ਹਾਂ, ਮਰਿਆ ਸੀ ਤੁਹਾਡੇ, ਮਰ ਗਿਆ ਹੁਣ ਇੱਥੇ ਪਾਣੀ 'ਚ, ਉਹਦੇ ਕਰਕੇ ਰੋਕ ਹੈ।
ਬੂ ਮੈਂ ਮੱਚ ਜਾ। ਹੁਣ ਹੁਣ ਬਾਬਾ ਜੀ ਹੁਣ ਕੀ ਕਰਾਂ?
ਹੁਣ ਤਾਂ ਕੋਈ ਨਾ, ਤੂੰ ਬਾਬੇ ਨੂੰ ਦੇ ਦੇ ਦੋ ਤਿੰਨ ਕਿਲੋ ਦੁੱਧ, ਹੋ ਜਾਊਗਾ ਹੀਲਾ ਤੇਰਾ।
ਕੋਈ ਨਾ ਬਾਬਾ ਜੀ ਫਿਰ ਦੁੱਧ ਤਾਂ ਮੈਂ ਪਾ ਦੂੰਗੀ, ਪਰ ਬਾਬਾ ਜੀ ਮੇਰੇ ਤਾਂ ਪੋਤਾ ਨਹੀਂ ਹੈਗਾ,
ਪੋਤਾ ਤੇਰੇ ਦੋ ਕਰਾ ਦਾਂਗੇ, ਇੱਕ ਛੱਡ ਤੋਂ।
ਇੱਕ ਵੀ ਮੁੰਡਾ ਨਹੀਂ ਹੈਗਾ, ਜਵਾਕ ਹੀ ਨਹੀਂ ਹੋਇਆ। ਮੈਂ ਤਾਂ ਬਾਹਲੀ ਔਖੀ ਆ ਇਸ ਕੰਨੋਂ।
ਉਹ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ ਬੀਬੀ। ਕਿੰਨੇ ਪੋਤੇ ਚਾਹੀਦੇ ਆ ਤੈਨੂੰ?
ਮੈਨੂੰ ਤਾਂ ਦੋ ਪੋਤੇ ਤਾਂ ਚਾਹੀਦੇ ਚਾਹੀਦੇ ਆ।
ਦੋ ਦੋ ਹੋ ਜਾਣਗੇ, ਦੋ ਛੱਡ ਤੂੰ ਚਾਰ ਹੋ ਜਾਣਗੇ। ਐਂ ਕਰ ਫਿਰ ਤੇਰੀ ਨੂੰਹ ਨੂੰ ਬੁਲਾ ਲੈ, ਉਹਦਾ ਹੱਥ ਵੀ ਦੇਖ ਲਈਏ।
ਅੱਛਾ ਬੁਲਾਵਾਂ ਉਹਨੂੰ?
ਹਾਂ, ਨੂੰਹ ਨੂੰ ਬੁਲਾ ਲੈ ਫਿਰ।
ਬਾਬਾ ਜੀ ਉਹਨੂੰ ਮੇਰੇ ਬੱਸ 'ਚ ਕਰਨਾ ਪਊਗਾ ਤੁਹਾਨੂੰ।
ਉਹ ਸਾਰਾ ਕੁਝ ਕਰਦਾ, ਤੈਨੂੰ ਐਸੀ ਪੁੜੀ ਦੇ ਕੇ ਜਾਊਂਗਾ ਨਾ, ਉਹ ਤੇਰੇ ਪਿੱਛੇ ਅੱਗੇ ਪਿੱਛੇ ਅੱਗੇ ਪਿੱਛੇ ਫਿਰੂਗੀ। ਹਾਂ, ਬੁਲਾ ਉਹਨੂੰ।
ਅੱਛਾ ਤੇ ਨਾਲੇ ਬਾਬਾ ਜੀ ਫਿਰ ਮੇਰੀ ਗੱਲ ਸੁਣ ਲਓ, ਮੇਰੇ ਮੇਰਾ ਪੁੱਤ ਤਾਂ ਉਹਦੀ ਭੋਰਾ ਨਾ ਮੰਨੇ, ਸਿਰਫ ਮੇਰੀ ਮੰਨੇ।
ਹਾਂ
ਜੇ ਮੈਂ ਕਹਿਦਾ ਬਹਿ ਜਾ ਬਹਿ ਜੇ, ਜੇ ਮੈਂ ਕਹਿਦਾ ਖੜਾ ਹੋ ਜਾ ਖੜਾ ਹੋ ਜਾ।
ਠੀਕ ਹੈ, ਠੀਕ। ਹੁਣ ਬਾਬੇ ਨੂੰ ਤੂੰ ਬਿਠਾਈ ਰੱਖੇਂਗੀ ਕਿ ਉਹਨੂੰ ਬੁਲਾਏਂਗੀ ਤੂੰ?
ਬਾਬਾ ਜੀ ਬੁਲਾਉਣੀ ਆ। ਆ ਪੁੱਤ ਬਾਹਰ ਆਈ ਮਾੜਾ ਜਿਹਾ,
ਕੀ ਆ ਮਾਂ?
ਇੱਧਰ ਮਾੜਾ ਜਿਹਾ ਬਾਹਰ ਆ, ਦਰਸ਼ਨ ਕਰ ਲੈ, ਬਾਬੇ ਆਏ ਹੋਏ ਆ।
ਮੈਂ ਨਹੀਂ ਆਉਂਦੀ ਹੈਗੀ, ਮੈਨੂੰ ਨੀ ਬਾਬੇ
ਹੂੰ ਬਾਬਾ ਜੀ, ਉਹ ਤਾਂ ਕੋਈ ਕੰਮ ਕਰੀ ਜਾਂਦੀ ਹੋਣੀ।
ਬੀਬਾ ਨੂੰਹ ਤਾਂ ਤੇਰੀ ਬਾਹਲੀ ਸੋਹਣੀ ਐ, ਮਤਲਬ ਬਾਹਲੀ ਸਾਊ ਐ।
ਹਾਂ, ਇਹਦੀ ਬੁੱਢੀ ਹੈ।
ਆਂਦੀ ਨਹੀਂ ਫਿਰ ਹੈ? ਉਹਨੂੰ ਕਹਦੇ ਆ ਜਾ, ਫਿਰ ਬਾਬੇ ਸ਼ਰਾਬ ਦੇ ਦੇਣਗੇ, ਫਿਰ ਔਖਾ ਹੋ ਜਾਊਗਾ।
ਨਹੀਂ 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 ਬਾਬਾ ਜੀ, ਨਹੀਂ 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 ਨਹੀਂ, ਤੁਸੀਂ ਨਾ ਕੋਈ ਨਾ, ਮੈਂ ਇਹਨੂੰ ਕਹਿ ਕਹਿ ਦੂੰਗੀ, ਮਨਾ ਲੂੰਗੀ ਮੱਥਾ ਟੇਕਣ ਵਾਸਤੇ।
ਇੱਕ ਵਾਰ ਹੋਰ ਪੁੱਛ ਲੈ ਫਿਰ, ਲਾਸਟ ਵਾਰੀ ਪੁੱਛ ਲੈ।
ਨੀ ਕੁੜੇ, ਬਾਹਰ ਆਉਣੀ ਆ ਕਿ ਨਹੀਂ?
ਮੰਮੀ ਜੀ, ਮੈਂ ਕੰਮ ਕਰੀ ਜਾਂਦੀ ਆ, ਤੁਹਾਨੂੰ ਪਤਾ ਤਾਂ ਹੈਗਾ ਗਾ।
ਬਾਬਾ ਜੀ, ਕੋਈ ਨਾ, ਉਹਨੂੰ ਮੈਂ ਮਤਲਬ ਬਾਬਾ ਜੀ, ਬਾਬਾ ਜੀ, ਬਾਬਾ ਜੀ, ਨਹੀਂ
ਬੇ- ਬਾਬੇ ਚੱਲੇ ਫਿਰ, ਬਾਬੇ ਦਾ ਸ਼ਰਾਬ ਦੇ ਕੇ ਜਾਣਗੇ ਫਿਰ। ਇਹ ਇਹ ਗੱਲ ਕੋਈ ਉਹ ਕੋਈ ਗੱਲ ਥੋੜੀ ਹੋਈ ਬੀਬਾ।
ਬਾਬਾ ਜੀ, ਕੋਈ ਨਾ, ਕੋਈ ਨਾ, ਸ਼ਰਾਬ ਨਾ ਦਿਓ ਤੁਸੀਂ, ਮੈਨੂੰ ਤਾਂ ਦੋ ਪੋਤੇ ਚਾਹੀਦੇ ਆ।
ਪੋਤੇ ਨਹੀਂ ਹੁੰਦੇ ਫਿਰ, ਇਹਦਾ ਤਾਂ ਕੋਈ ਵੀ ਕੋਈ ਲੰਬਾ ਹਿੱਲਾ ਕਰਨਾ ਪੈਣਾ ਹੈ। ਜਿਸ ਹਿਸਾਬ ਨਾਲ ਤੁਹਾਡੀ ਨੂੰਹ ਬਾਹਰ ਨਹੀਂ ਆਂਦੀ ਨਾ, ਟਿੰਡਰੀ ਪਈ ਐ, ਇਹ ਤਾਂ ਕੋਈ ਵੱਡਾ ਹਿੱਲਾ ਕਰਨਾ ਪੈਣਾ ਹੈ।
ਕੀ ਹੀਲਾ ਕਰਨਾ ਪਊ ਬਾਬਾ ਜੀ? ਆਏ ਹਾਏ, ਕੀ ਕਰਨਾ ਪਊ ਬਾਬਾ ਜੀ? ਉਹਦਾ ਹੱਲ ਤਾਂ ਦੱਸੋ।
ਹਾਲੇ ਤਾਂ ਦੱਸ ਦੂੰਗਾ ਬੀਬਾ, ਤੇ ਹੋਣਾ ਕੋਈ ਨਹੀਂ, ਛੱਡ ਭਰਾ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਬਾ ਜੀ, ਜੋ ਤੁਸੀਂ ਕਹੋਗੇ ਨਾ, ਮੈਂ ਤਾਂ ਉਹੀ ਕਰੂੰਗੀ।
ਕਰ ਦੇਂਗੇ?
ਹਾਂ ਹਾਂ ਹਾਂ, ਪੱਕਾ ਕਰੂੰਗੀ।
ਠੀਕ ਹੈ ਬੀਬਾ, ਐਂ ਕਰਨਾ ਪੈਣਾ ਫਿਰ, ਤੇਰੀ ਨੂੰਹ ਨੂੰ ਨਾ ਕੁਟੀਆ 'ਚ ਭੇਜਣਾ ਪੈਣਾ, ਉਹ ਵੀ ਇਕੱਲੀ ਨੂੰ।
ਕੁਟੀਆ ਚ?
ਹਾਂ।
ਅੱਛਾ।
ਤੇ ਕੁਟੀਆ 'ਚ ਵੀ ਐ ਨਹੀਂ ਭੇਜਣਾ ਹੈਗਾ, ਉਵੇਂ ਭੇਜਣਾ ਜਿਵੇਂ ਜਦੋਂ ਵਿਆਹ ਕੇ ਨਹੀਂ ਆਈ ਸੀ, ਜਿਵੇਂ ਚੂੜਾ ਪਾਇਆ ਸੀ ਉਹਦੇ, ਸੁਰਖੀ, ਬਿੰਦੀ, ਸੰਦੂਰ ਸੰਦੂਰ ਸਾਰਾ ਕੁਝ ਲਾ ਕੇ ਭੇਜਣਾ ਹੈ।
ਹਾਂ, ਅੱਛਾ ਅੱਛਾ ਅੱਛਾ।
ਹਾਂ, ਭੇਜਣਾ ਕੱਲਾ, ਜੇ ਕੋਈ ਪਿੱਛੇ ਆ ਗਿਆ ਫਿਰ ਨਾ ਕਿਹਾ, ਫਿਰ ਸਾਰਾ ਘਰ ਤਬਾਹ ਹੋ ਜਾਊਗਾ ਤੁਹਾਡਾ, ਫਿਰ ਮੇਰੀ ਕੋਈ ਗਰੰਟੀ ਨਹੀਂ ਹੈਗੀ।
ਨਹੀਂ ਬਾਬਾ ਜੀ, ਕੋਈ ਨਾ ਕੋਈ ਨਾ, ਮੈਂ ਪੱਕਾ ਭੇਜ ਦੂੰਗੀ।
ਹਾਂ, ਸ਼ਾਮੀ ਭੇਜ ਦਿਓ, ਬਾਬੇ ਇੰਤਜ਼ਾਰ ਕਰਨਗੇ।
ਸ਼ਾਮ ਨੂੰ ਭੇਜਣਾ?
ਹਾਂ, ਸਾਰਾ ਹਿੱਲਾ ਹੋ ਜਾਊਗਾ।
ਠੀਕ ਆ ਬਾਬਾ ਜੀ, ਫਿਰ ਮੈਂ ਤਾਂ ਨਾਲ ਆਈ ਜਾਵਾਂ।
ਨਾ ਨਾ, ਤੁਸੀਂ ਕਿਸੇ ਨਾਲ ਨਹੀਂ ਨਾਲ ਆਣਾ ਹੈਗਾ।
ਲੈ ਫੇਰ ਮੇਰੇ ਵੱਸ ਚ ਕਿਵੇਂ ਕਰੋਗੇ ਤੁਸੀਂ?
ਬਾਅਦ ਚ ਮੈਂ ਕਰੂੰਗਾ ਨਾ, ਜੇ ਤੂੰ ਪਿੱਛੇ ਆ ਗਈ ਫਿਰ ਤੂੰ ਉਹਦੇ ਬਾਅਦ ਚ ਹੋ ਜਾਏਂਗੀ, ਫਿਰ ਤੂੰ ਹਿਸਾਬ ਲਾ ਲੈ।
ਹਾਏ ਮੈਂ ਮਰ ਜਾ। ਨਾ ਫਿਰ ਮੈਂ ਕੋਈ ਨਾ ਕੱਲੀ ਨੂੰ ਭੇਜ ਦੂੰਗੀ ਬਾਬਾ ਜੀ।
ਹਾਂ, ਸ਼ਾਮ ਨੂੰ ਭੇਜ ਦੇ, ਜੇ ਨਾ ਭੇਜਿਆ ਫਿਰ ਨਾ ਕੀ ਕਰ ਬੁੱਧਾ ਵੱਜ ਗਿਆ, ਪਰ ਮੇਰੇ ਕੋਈ ਸਾਰੇ ਨਹੀਂ ਹੈਗਾ।
ਹਾਂ, ਨਹੀਂ ਨਹੀਂ ਬਾਬਾ ਜੀ, ਮੈਂ ਪੱਕਾ ਭੇਜੂੰਗੀ ਭੇਜੂੰਗੀ।
ਹਾਂ ਠੀਕ ਹੈ, ਹੁਣ ਭੇਜ ਦੀ ਤੂੰ। ਹਾਂ, ਬਾਬੇ ਚੱਲੇ।
ਹਾਂ ਬਾਬਾ ਜੀ, ਹਾਂ ਬਾਬਾ।
ਹਾਂ ਠੀਕ ਹੈ, ਮੈਂ ਵੀ ਦੇਖਦਾ ਕਿਵੇਂ ਨਹੀਂ ਆਉਂਦੀ।